ਹਾਂਜੀ ਪਿਆਰੇ ਵਿਦਿਆਰਥੀਓ, ਸਭ ਤੋਂ ਪਹਿਲਾਂ ਤਾਂ ਤੁਹਾਡੇ ਸਕੂਲ ਦੇ ਪ੍ਰਬੰਧਕ ਕਮੇਟੀ ਨੂੰ, ਪ੍ਰਿੰਸੀਪਲ ਮੈਮ ਨੂੰ, ਸਮੂਹ ਸਟਾਫ ਨੂੰ ਤੇ ਬੱਚਿਆਂ ਨੂੰ, ਬੱਚੇ ਲੱਖ ਲੱਖ ਵਧਾਈ। ਤੁਸੀਂ ਇੰਨਾ ਵਧੀਆ ਪਰਫਾਰਮ ਕੀਤਾ ਇੱਥੇ ਆ ਕੇ ਸਾਰੇ ਬੱਚਿਆਂ ਨੇ, ਬਹੁਤ ਮਤਲਬ ਮਨ ਖੁਸ਼ ਹੋ ਗਿਆ। ਮੈਂ ਆਪਣੀ ਖੁਸ਼ੀ ਮਤਲਬ ਜ਼ਾਹਰ ਹੀ ਨਹੀਂ ਕਰ ਸਕਦਾ ਤੁਹਾਡੇ ਨਾਲ, ਮੇਰੇ ਕੋਲ ਸ਼ਬਦ ਹੀ ਨਹੀਂ ਉਹ ਜਿਹਦੇ ਨਾਲ ਬੱਚੇ ਮੈਂ ਤੁਹਾਡੀ ਤਾਰੀਫ ਕਰ ਸਕਾਂ। ਜੀ ਕਰਦਾ ਤੁਹਾਡੇ ਨਾਲ ਬਹੁਤ ਸਾਰਾ ਕਵਿਤਾਵਾਂ ਸਾਂਝੀਆਂ ਕੀਤੀਆਂ ਜਾਣ, ਕਿਉਂਕਿ ਅੱਜ ਬੱਚਿਆਂ ਨੇ ਔਰਤ ਦੇ ਉੱਪਰ, ਮਾਂ ਦੇ ਉੱਪਰ, ਮਿੱਟੀ ਦੇ ਉੱਪਰ, ਪੰਜਾਬੀ ਭਾਸ਼ਾ ਦੇ ਉੱਪਰ ਤੇ ਇੰਨੇ ਵਧੀਆ ਤੁਸੀਂ ਟੌਪਿਕ ਲੈ ਕੇ ਆਂਦੇ ਨੇ, ਚੂਜ਼ ਕੀਤੇ ਨੇ ਤੇ ਇੱਥੇ ਆ ਕੇ ਪੇਸ਼ ਕੀਤੇ ਨੇ। ਸੋ ਬੱਚੇ ਕਾਬਲੇ ਤਾਰੀਫ ਆ ਵਾਕਈ। ਜਿਵੇਂ ਮੈਮ ਨੇ ਕਿਹਾ ਬਈ ਆਪਣੇ ਆਪ ਨੂੰ ਤੁਸੀਂ ਸ਼ਾਬਾਸ਼ ਦੇਣੀ ਆ, ਹੁਣ ਆਪਣੇ ਆਪ ਲਈ ਇੱਕ ਤਾੜੀ ਮਾਰਨੀ ਆ ਜ਼ੋਰਦਾਰ। ਸੋ ਬੱਚੇ, ਮਿੱਟੀ ਦਾ ਵਿਸ਼ਾ ਜਿਹੜਾ, ਮੈਂ ਬਹੁਤ ਸਾਰੇ ਕੰਪੀਟੀਸ਼ਨ 'ਚ ਜਾਂਦਾ, ਮੇਰਾ ਵੀ ਬੱਚਿਆਂ ਨਾਲ ਵਾਹ ਪੈਂਦਾ ਹੈ, ਕਿਉਂਕਿ ਮੈਂ ਵੀ ਬਤੌਰ ਕਾਮਰਸ ਲੈਕਚਰਰ ਜੌਬ ਕਰਦਾ ਹਾਂ ਔਰ ਉਸ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਮੇਰੇ ਕੋਲੇ ਐਮਐਸਸੀ, ਕਈ ਕਿਸਮਾਂ ਦੀਆਂ ਐਮਏ, ਐਮਕਾਮ ਤੇ ਇੰਟਰਨੈਸ਼ਨਲ ਬਿਜ਼ਨਸ ਆਰਗੇਨਾਈਜੇਸ਼ਨ ਤੇ ਵੀ ਮੈਂ ਮਾਸਟਰ ਡਿਗਰੀ ਰੱਖਦਾ। ਮੈਂ ਤੁਹਾਨੂੰ ਆਪਣਾ ਕੋਈ ਉਹ ਦੱਸਣ ਨਹੀਂ ਆਇਆ, ਦੱਸਣ ਸਿਰਫ ਭਾਵ ਇੰਨਾ ਵੀ ਮੇਰਾ ਵਾਹ ਪੈਂਦਾ ਬੱਚਿਆਂ ਦੇ ਨਾਲ। ਤੇ ਸੋ ਬੱਚੇ, ਮੈਂ ਕਵਿਤਾਵਾਂ ਸੱਤ ਅੱਠ ਚੂਜ਼ ਕੀਤੀਆਂ ਸੀ ਤੁਹਾਡੇ ਵਾਸਤੇ, ਪਰ ਸਮੇਂ ਦੇ ਹਿਸਾਬ ਨਾਲ ਨਹੀਂ। ਪਰ ਇੱਕ ਮੈਂ ਬਹੁਤ ਸਾਰੇ ਬੱਚਿਆਂ ਨੇ ਮਾਪਿਆਂ ਦੇ ਉੱਪਰ ਸੁਣਾਇਆ ਤੇ ਇੱਕ ਮੈਂ ਆਪਣੀ ਲਿਖੀ ਹੋਈ ਕਵਿਤਾ ਤੁਹਾਡੇ ਨਾਲ ਸਾਂਝੀ ਕਰਦਾ, ਜੇ ਸਾਰੇ ਬੱਚਿਆਂ ਦੀ ਇਜਾਜ਼ਤ ਹੋਵੇ ਤਾਂ, ਜਦ ਤੱਕ ਜੱਜ ਸਾਹਿਬਾਨ ਆਪਣਾ ਫੈਸਲਾ ਦੇ ਦੇਣਗੇ। ਇਜਾਜ਼ਤ ਆ ਬੱਚਿਓ, ਸੁਣਾ ਦਿਆਂ ਮੈਂ ਵੀ? ਹਾਂਜੀ। ਚਲੋ। ਮਾਂ ਬਾਪ, ਮਾਂ ਬਾਪ ਦੀ ਸੇਵਾ ਉੱਤਮ, ਕਦੇ ਵੀ ਮੂੰਹ ਫਿਰਾਇਓ ਨਾ। ਮਾਂ ਬਾਪ ਮੁੜ ਨਹੀਂ ਲੱਭਣੇ, ਸੇਵਾ ਦਾ ਮੌਕਾ ਗਵਾਇਓ ਨਾ। ਮਾਂ ਬਾਪ ਜੱਗ ਦਿਖਾਇਆ, ਪਿੱਠ ਕਦੇ ਵਿਖਾਇਓ ਨਾ, ਮਾਂ ਬਾਪ ਅਸੀਂ ਪਾਲਦੇ, ਮਨ ਵਿੱਚ ਭਰਮ ਲਿਆਇਓ ਨਾ। ਇਹ ਜਦੋਂ ਬੱਚੇ ਤੁਸੀਂ ਵੱਡੇ ਹੋਵੋਗੇ, ਨੌਕਰੀਆਂ ਤੇ ਲੱਗੋਗੇ, ਤੁਹਾਡੀਆਂ ਵਿਆਹ ਸ਼ਾਦੀਆਂ ਹੋ ਜਾਣਗੀਆਂ, ਇਹ ਉਦੋਂ ਗੱਲ ਤੁਹਾਡੇ ਤੇ ਆਊਗੀ। ਇਹ ਮਾਂ ਬਾਪ ਜੱਗ ਦਿਖਾਇਆ, ਪਿੱਠ ਕਦੇ ਦਿਖਾਇਓ ਨਾ, ਮਾਂ ਬਾਪ ਅਸੀਂ ਪਾਲਦੇ, ਮਨ ਵਿੱਚ ਭਰਮ ਲਿਆਇਓ ਨਾ। ਮਾਂ ਬਾਪ ਦੇ ਪਿਆਰ ਦੁਲਾਰ ਦਾ ਮੁੱਲ ਕਦੇ ਲਗਾਇਓ ਨਾ, ਫੋਕੀ ਟੌਰ ਲਈ ਮਾਂ ਬਾਪ ਨਾਲ ਦਗਾ ਕਮਾਇਓ ਨਾ। ਮਾਂ ਬਾਪ ਦੀ ਛਾਂ ਮਾਣਨ ਦਾ ਮੌਕਾ ਕਦੇ ਖੰਝਾਇਓ ਨਾ, ਲੋਭ 'ਚ ਫਸ ਕੇ ਰਤਨ ਕੌਡੀਆਂ ਪਿੱਛੇ ਗਵਾਇਓ ਨਾ। ਮਾਂ ਬਾਪ ਥਾਂ ਕੋਈ ਹੋ ਜੂ, ਮਾਂ ਬਾਪ ਥਾਂ ਕੋਈ ਹੋਰ ਹੋ ਜੂ, ਮਨ ਵਿੱਚ ਭਰਮ ਲਿਆਇਓ ਨਾ। ਮਾਂ ਬਾਪ ਤੋਂ ਮੁੱਖ ਮੋੜ ਕੇ ਦੁੱਖਾਂ ਨਾਲ ਮੱਥਾ ਲਾਇਓ ਨਾ। ਮਾਂ ਬਾਪ ਦੇ ਉਪਕਾਰਾਂ ਨੂੰ ਭੁੱਲ ਕਦੇ ਵੀ ਜਾਇਓ ਨਾ। ਮਾਂ ਬਾਪ ਦਿੰਦੇ ਦਿਲੋਂ ਅਸੀਸਾਂ, ਵੇਖਿਓ ਵਾਂਝੇ ਹੋ ਜਾਇਓ ਨਾ। ਮਾਂ ਬਾਪ ਨੂੰ ਦੁੱਖਾਂ ਵਿੱਚ ਪਾ ਕੇ ਘੋਰ ਪਾਪ ਕਮਾਇਓ ਨਾ। ਮਾਂ ਬਾਪ ਤਿਆਗ ਕੇ ਖੁਸ਼ੀਆਂ ਦੀ ਉਮੀਦ ਲਗਾਇਓ ਨਾ। ਮਾਂ ਬਾਪ ਨੇ ਘਰ ਦਾ ਚਾਨਣ, ਮਾਂ ਬਾਪ ਨੇ ਘਰ ਦਾ ਚਾਨਣ, ਹਨੇਰੇ ਵਿੱਚ ਰਹਿ ਜਾਇਓ ਨਾ। ਮਾਂ ਬਾਪ ਨੇ ਖੁਸ਼ੀਆਂ ਵੰਡਦੇ ਵੇਖਿਓ ਰਹਿ ਜਾਇਓ ਨਾ। ਗੁਰਦੇਵ ਮਾਤਾ, ਗੁਰਦੇਵ ਪਿਤਾ, ਗੁਰਬਾਣੀ ਭੁਲਾਇਓ ਨਾ। ਮਾਂ ਬਾਪ ਹੈ ਸੱਚਾ ਤੀਰਥ, ਮਾਂ ਬਾਪ ਹੈ ਸੱਚਾ ਤੀਰਥ, ਭਾਵੇਂ ਬਾਹਰ ਨਹਾਵਣ ਜਾਇਓ ਨਾ। ਮਾਂ ਬਾਪ ਰੱਬ ਦਾ ਨਾਂ ਹੈ ਦੂਜਾ, ਮਾਂ ਬਾਪ ਰੱਬ ਦਾ ਨਾਂ ਹੈ ਦੂਜਾ, ਭੁੱਲ ਕਦੇ ਵੀ ਜਾਇਓ ਨਾ। ਇਕਬਾਲ ਮਾਂ ਬਾਪ ਦੇ ਤੁਰ ਜਾਵਣ ਤੇ ਫਿਰ ਪਿੱਛੋਂ ਪਛਤਾਇਓ ਨਾ। ਮਾਂ ਬਾਪ ਦੇ ਤੁਰ ਜਾਵਣ ਤੇ ਫਿਰ ਪਿੱਛੋਂ ਪਛਤਾਇਓ ਨਾ। ਧੰਨਵਾਦ ਬੱਚੇ।